ਵਿਕਟਕੀਪਰ ਬੱਲੇਬਾਜ਼ Dinesh Karthik ਨੂੰ RCB ਨੇ ਆਪਣਾ ਬੱਲੇਬਾਜ਼ੀ ਕੋਚ ਅਤੇ ਮੈਂਟਰ ਨਿਯੁਕਤ ਕੀਤਾ ਹੈ। ਇਸ ਦੀ ਜਾਣਕਾਰੀ RCB ਨੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਦਿੱਤੀ ਹੈ। ਕਾਰਤਿਕ ਨੇ ਇਸ ਸਾਲ 1 ਜੂਨ ਨੂੰ ਇੰਡੀਅਨ ਪ੍ਰੀਮੀਅਰ ਲੀਗ IPL ਦੇ ਨਾਲ ਕ੍ਰਿਕਟ ਦੇ ਸਾਰੇ ਫਾਰਮੈਟਾਂ ਤੋਂ ਸੰਨਿਆਸ ਲੈਣ ਦਾ ਅਧਿਕਾਰਤ ਐਲਾਨ ਕੀਤਾ ਸੀ। RCB ਨੇ ਆਪਣੀ ਪੋਸਟ ਵਿੱਚ ਲਿਖਿਆ, "ਸਾਡੇ ਕੀਪਰ Dinesh Karthik ਦਾ ਹਰ ਮਾਇਨੇ ਵਿੱਚ ਸਵਾਗਤ ਹੈ। ਇੱਕ ਨਵੇਂ ਅਵਤਾਰ ਵਿੱਚ RCB ਵਿੱਚ ਵਾਪਸੀ। Dinesh Karthik RCB ਪੁਰਸ਼ ਟੀਮ ਦੇ ਬੱਲੇਬਾਜ਼ੀ ਕੋਚ ਅਤੇ ਮੈਂਟਰ ਹੋਣਗੇ। ਤੁਸੀਂ ਕ੍ਰਿਕਟ ਦੇ ਇਸ ਵਿਅਕਤੀ ਨੂੰ ਕ੍ਰਿਕਟ ਤੋਂ ਬਾਹਰ ਕੱਢ ਸਕਦੇ ਹੋ, ਪਰ ਕ੍ਰਿਕਟ ਨੂੰ ਵਿਅਕਤੀ ਤੋਂ ਬਾਹਰ ਨਹੀਂ। ਉਹਨਾਂ ਨੂੰ ਬਹੁਤ ਸਾਰਾ ਪਿਆਰ ਦਿਓ। 12ਵੇਂ ਮੈਨ ਆਰਮੀ।" Dinesh Karthik Bharat ਦੇ ਨਾਲ ਦੋ ICC ਟਰਾਫੀਆਂ ਜਿੱਤ ਚੁੱਕੇ ਨੇ। ਇਸ ਵਿੱਚ 2007 T20 ਵਿਸ਼ਵ ਕੱਪ ਅਤੇ 2013 ਦੀ ਚੈਂਪੀਅਨਸ਼ਿਪ ਟਰਾਫੀ ਸ਼ਾਮਲ ਹੈ। ਕਾਰਤਿਕ ਨੇ ਭਾਰਤ ਲਈ 26 ਟੈਸਟ, 94 ਵਨਡੇ ਅਤੇ 60 T20 ਅੰਤਰਰਾਸ਼ਟਰੀ ਮੈਚ ਖੇਡੇ ਨੇ। ਕਾਰਤਿਕ ਨੇ ICC trophy ਦੇ ਨਾਲ ਸਾਲ 2010 ਅਤੇ 2018 ਵਿੱਚ ਭਾਰਤ ਦੇ ਨਾਲ ਏਸ਼ੀਆਈ ਕੱਪ ਵੀ ਜਿੱਤਿਆ ਹੈ। ਕਾਰਤਿਕ ਨੇ ਸਾਲ 2022 ਵਿੱਚ ਭਾਰਤ ਲਈ ਬੰਗਲਾਦੇਸ਼ ਖਿਲਾਫ T20 ਵਿਸ਼ਵ ਕੱਪ ਜਿੱਤ ਕਰਕੇ ਆਪਣੀ ਆਖਰੀ ਅੰਤਰਰਾਸ਼ਟਰੀ ਮੈਚ ਖੇਡਿਆ ਸੀ।